ਕਹਿੰਦੇ ਨੇ ਜਦੋਂ ਕਿਸਮਤ ਪਾਸਾ ਪਲਟਦੀ ਹੈ ਤਾਂ ਪਤਾ ਨਹੀਂ ਲੱਗਦਾ ਬੰਦਾ ਕਦੋਂ ਅਰਸ਼ ਤੋਂ ਫਰਸ਼ ਤੇ ਆ ਜਾਂਦਾ ਹੈ। ਅਜਿਹੀ ਇੱਕ ਵਾਕਾ ਨੌਜਵਾਨ ਗੁਰਮੇਜ ਸਿੰਘ ਨਾਲ ਹੋਇਆ ਹੈ। ਨੌਜਵਾਨ ਗੁਰਮੇਜ ਸਿੰਘ ਚੰਗੇ ਭਵਿੱਖ ਦੀ ਉਮੀਦ ਨਾਲ Dubai ਗਿਆ ਸੀ, ਪਰ ਉਸ ਨੂੰ ਘੱਟ ਹੀ ਪਤਾ ਸੀ ਕਿ ਉੱਥੇ ਉਸ ਦੀ ਬਦਕਿਸਮਤੀ ਉਸ ਦਾ ਇੰਤਜ਼ਾਰ ਕਰ ਰਹੀ ਹੈ। Dubai 'ਚ ਲੋਕਡਾਊਨ ਸੀ, ਜਿਸ ਕਾਰਨ ਉਹਨਾਂ ਨੂੰ ਮਾੜੇ ਹਾਲਾਤਾਂ ਵਿੱਚ ਰਹਿਣਾ ਪਿਆ। ਇਸ ਦੌਰਾਨ ਲੜਕਿਆਂ ਦੀ ਲੜਾਈ 'ਚ ਇੱਕ ਕਤਲ ਹੋ ਗਿਆ, ਜਿਸ 'ਚ Dubai ਪੁਲਿਸ ਨੇ 45 ਦੇ ਕਰੀਬ ਨੌਜਵਾਨਾਂ ਨੂੰ ਹਿਰਾਸਤ ਵਿੱਚ ਲਿਆ, ਜਿਨ੍ਹਾਂ 'ਚੋਂ 5 ਨੌਜਵਾਨ ਪੰਜਾਬੀ ਸੀ। ਉਹਨਾਂ ਵਿੱਚੋਂ ਇੱਕ 25 ਸਾਲਾ ਨੌਜਵਾਨ ਦੀ ਮੌਤ ਹੋ ਗਈ। 1 ਸਾਲ ਦੀ ਕੈਦ 'ਚ ਬੰਦ ਗੁਰਮੇਜ ਸਿੰਘ ਦੇ ਪਿਤਾ ਮੁਖਤਿਆਰ ਸਿੰਘ ਦੱਸਿਆ ਕਿ ਇਸ ਤੋਂ ਬਾਅਦ ਬਾਕੀ ਬਚੇ 4 ਲੋਕਾਂ ਦੀ ਅਪੀਲ ਲਈ Dubai ਸਰਕਾਰ ਨੇ ਇਹਨਾਂ 5 ਨੌਜਵਾਨਾਂ ਨੂੰ ਖੂਨ ਦੇ ਬਦਲੇ 60 ਲੱਖ ਰੁਪਏ ਦੇਣ ਲਈ ਕਿਹਾ ਹੈ। ਪਿਤਾ ਮੁਖਤਿਆਰ ਸਿੰਘ ਦੱਸਿਆ ਕਿ ਉਹਨਾਂ ਦੇ ਵੱਡੇ ਬੇਟੇ ਦੀ ਮੌਤ ਹੋ ਚੁੱਕੀ ਹੈ, ਛੋਟੇ ਬੇਟੇ ਦੀਆਂ ਅੱਖਾਂ ਠੀਕ ਨਹੀਂ ਅਤੇ ਘਰ ਦਾ ਇਕਲੌਤਾ ਕਮਾਉਣ ਵਾਲਾ ਲੜਕਾ ਪਿਛਲੇ 2 ਸਾਲ ਤੋਂ Dubai ਵਿੱਚ ਬੰਦ ਹੈ, ਜਿਸ ਕਰਕੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲ ਰਿਹਾ ਹੈ। ਉਹਨਾਂ ਕਿਹਾ ਹੈ ਕਿ ਕਈ ਵਾਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਮਿਲ ਚੁੱਕੇ ਨੇ, ਜਿਨ੍ਹਾਂ ਨੇ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਉਹ ਉਹਨਾਂ ਦੇ ਪੁੱਤਰ ਨੂੰ ਲੈ ਕੇ ਆਉਣਗੇ, ਪਰ ਹਾਲ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਹੈ। ਉਹਨਾਂ ਦਾਨੀ ਸੱਜਣਾ ਅੱਗੇ ਵੀ ਅਪੀਲ ਕੀਤੀ ਹੈ ਕਿ ਉਹ ਉਹਨਾਂ ਨੂੰ ਵਾਪਸ ਲਿਆਉਣ ਅਤੇ ਉਹਨਾਂ ਦੀ ਮਦਦ ਕਰਨ। ਉਹਨਾਂ ਦੇ ਲੜਕੇ ਨੇ ਦੱਸਿਆ ਕਿ ਉਹਨਾਂ ਦਾ ਘਰ ਸੜਕ ਤੋਂ 12 ਫੁੱਟ ਹੇਠਾਂ ਹੈ, ਜਿਸ ਲਈ ਉਹ ਅੱਜ ਤੱਕ ਕੋਈ ਕੰਮ ਨਹੀਂ ਕਰ ਸਕੇ ਅਤੇ ਉਹ ਬੇਹੱਦ ਤੰਗੀ ਅਤੇ ਗਰੀਬੀ ਦੇ ਹਾਲਾਤਾਂ ਵਿੱਚ ਜੀਵਨ ਬਸਰ ਕਰ ਰਹੇ ਨੇ।
ਮੁਖਤਾਰ ਸਿੰਘ ਜੀ।
ਮੁਖਤਾਰ ਸਿੰਘ ਜੀ, ਕੀ ਮਸਲਾ ਸਾਰਾ ਦੱਸੋ ਜਰਾ।
ਮਸਲਾ ਜੀ, ਸਾਡਾ ਪੁੱਤ 3 ਸਾਲ ਹੋ ਗਿਆ ਬਾਹਰ, ਗੁਰਮੇਜ ਸਿੰਘ ਜੀ ਪੁੱਤ ਮੇਰਾ ਛੋਟਾ, 3 ਸਾਲ ਹੋ ਗਏ ਵੀ ਚਲੋ ਬਾਹਰ ਮੈਂ ਜਾਂਦਾ ਵਾਂ, ਪੈਸੇ ਪੂਸੇ ਚੁੱਕ ਕੇ ਦਿੱਤੇ ਭੈਣਾਂ ਆਪਣੇ ਕੋਲ ਟੂੰਬਾਂ ਪਾਈਆਂ ਗੁੱਡੀਆਂ ਤੋਂ ਵੀ ਉੱਥੇ ਤੋਂ ਵੀ ਚੱਲ ਘਰ ਦਾ ਕੋਈ ਮੂੰਹ ਮੱਥਾ ਬਣੇਗਾ। ਉੱਥੇ ਗਿਆ, 2-3 ਮਹੀਨੇ ਕੰਮ ਚੱਲਿਆ, ਮੁੜ ਕੇ ਲੋਕਡਾਊਨ ਲੱਗ ਗਿਆ, ਮੁੜ ਕੇ ਕੰਮ 'ਚ ਵਿਹਲੇ ਬੈਠੇ ਰਹੇ, ਖਰਚਾ ਖੁਰਚਾ ਥੋੜ੍ਹਾ ਜਿਹਾ ਬਣਦਾ ਰਿਹਾ। ਬਾਅਦ 'ਚ ਇੱਕ ਝਗੜਾ ਹੋ ਪਿਆ ਤੇ ਉਹ ਕਦੇ ਉਹ ਅੰਦਰ ਹੋ ਗਿਆ, ਅੰਦਰ 2 ਸਾਲ ਹੋ ਗਿਆ ਜੇਲ੍ਹ ਦੇ ਵਿੱਚ। ਉੱਥੇ ਸਾਨੂੰ ਮੁੜ ਕੇ ਬਾਅਦ 'ਚ ਫੋਨ ਪਤਾ ਲੱਗਾ ਵੀ ਉਹਨਾਂ ਨੂੰ 25 ਸਾਲ ਦੀ ਸਜ਼ਾ ਹੋਈ ਆ। 25 ਸਾਲ ਦੀ ਸਜ਼ਾ ਨੂੰ ਰੱਦ ਕਰਕੇ ਉਹਨਾਂ ਨੇ ਪੰਜਾਂ ਬੰਦੇ ਨੂੰ 60 ਲੱਖ ਰੁਪਈਆ ਜੁਰਮਾਨਾ ਪਾ ਦਿੱਤਾ ਆ। ਵੇਖੋ ਜੀ, ਜੁਰਮਾਨਾ ਅਸੀਂ ਦੇਣ ਜੋਗੇ ਨਹੀਂ, ਸਾਡੇ ਕੋਲ 10,000 ਰੁਪਈਆ ਨਹੀਂ ਇਕੱਠਾ ਹੋਣਾ ਨਾ ਜੁਰਮਾਨਾ। ਸਾਡੀ ਅਪੀਲ ਹੈ ਸਰਕਾਰ ਅੱਗੇ, Punjab ਹੈਗੀ, ਸਾਡੀ ਹੈਲਪ ਕੀਤੀ ਜਾਏ, ਸਾਡਾ ਬੱਚਾ ਜਿਹੜਾ ਬਾਹਰ ਆਉਣਾ ਚਾਹੀਦਾ, ਇੱਥੇ ਘਰ ਆਉਣਾ ਚਾਹੀਦਾ ਆ। ਅਤੇ ਇਹੋ ਸਾਡੀਆਂ ਬੇਨਤੀਆਂ ਨੇ ਵੀ ਵੇਖੋ ਸਾਡਾ ਘਰ ਬਾਰ।
ਕਿਹਦੇ ਕਿਹਦੇ ਕੋਲ ਗਏ ਤੁਸੀਂ?
ਹਾਂਜੀ, ਅਸੀਂ ਇੱਥੇ ਮੰਤਰੀ ਸਾਹਿਬ ਕੋਲ ਗਏ ਹਾਂ, 3-4 ਵਾਰ ਗਏ ਹਾਂ, ਕਹਿੰਦੇ ਕਰ ਦਿੰਦੇ ਮਸਲਾ।
ਕਿਹਦੇ ਕਿਹਦੇ ਕੋਲ ਗਏ?
ਵੋਟ ਇਲੈਕਸ਼ਨ ਤੋਂ ਉਹਨਾਂ ਨੇ ਪਹਿਲਾਂ ਵੀ ਗੱਲ ਕਹੀ ਵੀ ਸਾਡਾ 2 ਸਾਲ ਹੋ ਗਏ ਬੱਚਾ ਜੇਲ੍ਹ ਦੇ ਵਿੱਚ, ਤੁਹਾਡਾ ਮਸਲਾ ਹੱਲ ਕਰਾਂਗੇ, ਜੇ ਬਣਾਂਗੇ ਠੀਕ, ਨਾ ਹੀ ਬਣਾਂਗੇ ਤਾਂ ਵੀ ਕਰਾਂਗੇ। ਤਿੰਨ ਵਾਰ ਹੁਣ ਬਾਅਦ 'ਚ ਉਹਨਾਂ ਨੂੰ ਆਪਣਾ ਫਾਈਲਾਂ ਤਿਆਰ ਕਰਕੇ ਦਿੱਤੀਆਂ ਨੇ, ਉਹਨਾਂ ਕੋਈ ਜਵਾਬ ਨਹੀਂ ਦਿੱਤਾ। ਸਾਡੀ ਮੰਗ ਹੈ ਵੀ ਸਾਡੀ ਹੈਲਪ ਹੋ ਜਾ, ਸਾਡਾ ਬੱਚਾ ਇੱਥੇ ਘਰ ਆਉਣਾ ਚਾਹੀਦਾ। ਸਾਡੇ ਵੇਖੋ ਘਰ ਦੇ ਹਾਲਾਤ ਵੇਖੋ, ਸੜਕ ਨਾਲ 12 ਫੁੱਟ ਸਾਡੇ ਘਰ ਜਿਹੜੇ ਨੀਵੇਂ ਹੋ ਗਏ ਨੇ ਤੇ ਮੀਂਹ ਆਉਂਦਾ ਤਾਂ ਬਹੁਤ ਮੁਸ਼ਕਲ ਆ, ਤਰਪਾਲ ਪਾ ਕੇ ਤੇ ਫੜ ਕੇ ਬਹਿ ਜੀਦਾ ਵੀ ਪਾਣੀ ਚੱਲ ਅੰਦਰ ਨਾ ਜਾ ਵੜੇ, ਪਾਣੀ ਫਿਰ ਵੀ ਅੰਦਰ ਜਾ ਵੜੇ।
ਪਾਣੀ ਫਿਰ ਵੀ
ਹਾਂ,
ਤੁਹਾਡੇ ਬੁਢਾਪੇ ਦਾ ਸਹਾਰਾ ਸੀਗਾ ਉਹ?
ਹਾਂਜੀ, ਬੁਢਾਪਾ ਹੀ ਉਹ ਪੁੱਤ, ਉਹ ਜਿਹੜਾ ਉਹ ਤੋਂ ਵੱਡਾ ਉਹਦੇ ਵਿਚਾਰੀ ਅੱਖ ਦੇ ਉਹੋ ਜਿਹੀ ਖਰਾਬ ਆ, ਉਹ ਨਹੀਂ ਇੰਨੀ ਕਮਾਈ ਕਰਦਾ, ਉਹਦੇ ਸਿਰ 'ਤੇ ਵੀ ਬੁਢਾਪਾ ਹੀ ਕੱਟਣਾ ਆ। ਤੇ ਸਾਡਾ ਪੁੱਤ।
ਹੁਣ ਮੰਗ ਕੀ ਕਰਦੇ ਤੁਸੀਂ?
ਹਾਂਜੀ, ਮੰਗ ਇਹ ਵੀ ਸਾਡਾ ਪੁੱਤ ਘਰ ਆਉਣਾ ਚਾਹੀਦਾ ਏ, ਸਾਡਾ ਕੋਈ ਵੀ ਜਾਂ ਸਾਡੀ ਕੋਈ ਹੈਲਪ ਕਰੇ ਤੇ ਜਿਹੜਾ ਪੈਸਾ ਭਰ ਕੇ ਉੱਥੇ ਸਾਡਾ ਪੁੱਤ ਨਾ ਘਰ ਆਉਣਾ ਚਾਹੀਦਾ।
ਕੀ ਮੰਗ ਕਰਦੇ?
ਬੜੇ ਬੜੇ ਦਾਨੀ ਸੱਜਣ ਕਈ ਹੈਲਪ ਵੀ ਕਰਦੇ ਨੇ। ਚਲੋ ਓਬਰਾਏ ਸਾਹਿਬ ਦੇ ਕਹਿੰਦੇ ਨੇ ਵੀ ਤੁਸੀਂ ਹੁਣ 12 ਲੱਖ 'ਚ ਤੇ 8-8 ਲੱਖ ਕਰ ਦਿਓ, ਬਾਕੀ ਮੈਂ ਕੋਲੋਂ 20 ਲੱਖ ਕੋਲੋਂ ਪਾ ਦਿੰਦਾ ਵਾਂ।
ਓਬਰਾਏ ਸਾਹਿਬ ਕੀ ਕਹਿੰਦੇ? ਹੂੰ ਹੂੰ
ਅੱਜ ਹੀ ਤੁਸੀਂ ਪੈਸੇ ਦੇ ਦਿਓ ਤੇ ਅੱਜ ਹੀ ਤੁਹਾਡਾ ਬੱਚਾ ਜਿਹੜਾ ਬਾਹਰ ਆ ਜਾਏਗਾ।
ਹੂੰ ਹੂੰ ਹਾਂਜੀ ਭਾਈ, ਤੁਹਾਡਾ ਨਾਂ ਕੀ ਹੈ?
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਸਰਬਜੀਤ ਸਿੰਘ ਆ।
ਕੀ ਮਸਲਾ ਜੀ ਇਹਨਾਂ ਦਾ?
ਇਹ ਭਾਜੀ ਇਹਨਾਂ ਦਾ ਨਾ ਇਹ ਪਿੰਡ ਖਾਨਵਾਲ ਦੇ ਵਿੱਚ ਇਹਨਾਂ ਦਾ ਬੇਟਾ ਗੁਰਮੇਜ ਸਿੰਘ ਆ, ਮੁਖਤਾਰ ਸਿੰਘ ਦਾ ਬੇਟਾ। ਇਹ 2019 ਦੇ ਵਿੱਚ Dubai ਗਿਆ ਸੀ, ਮਿਹਨਤ ਮਜ਼ਦੂਰੀ ਵਾਸਤੇ ਗਿਆ ਸੀ। ਘਰ ਦੇ ਹਾਲਾਤ ਬਹੁਤ ਮਾੜੇ ਸੀ ਤੇ ਇਹਨਾਂ ਬੇਟਾ ਬਾਹਰ ਭੇਜਤਾ Dubai ਦੇ ਵਿੱਚ ਕਿ ਮਿਹਨਤ ਕਰਕੇ ਕੁਝ ਕਮਾ ਕੇ ਲਿਆਵੇ। ਉੱਥੇ ਕੀ ਇੱਦਾਂ ਬਣਿਆ ਕਿ ਕੁਝ ਜਿਵੇਂ ਗਰੁੱਪ ਆਪਸ ਵਿੱਚ ਮੁੰਡਿਆਂ ਦੇ ਲੜ ਪੈਂਦੇ ਆ, ਕੋਈ ਉੱਥੇ ਮਿਸ ਹੈਪਨਿੰਗ ਇੱਦਾਂ ਦੀ ਘਟਨਾ ਵਾਪਰ ਗਈ ਕਿ ਇਹਨਾਂ ਦਾ ਜਿਹੜਾ ਬੱਚਾ ਆ ਇੱਕ ਲੜਾਈ ਦੇ ਵਿੱਚ ਮਤਲਬ ਕਿ ਫਸ ਗਿਆ। ਉੱਥੋਂ ਦੀ ਗੌਰਮੈਂਟ ਨੇ ਕੀ ਕੀਤਾ ਕਿ ਉਹਨੂੰ 25 ਸਾਲ ਦੀ ਸਜ਼ਾ ਸੁਣਾ ਦਿੱਤੀ ਸੀ। ਹੁਣ ਇਹਨਾਂ ਨੂੰ ਇਹ ਪਤਾ ਲੱਗਾ ਹੈ ਕਿ ਇਹਨਾਂ ਦੇ ਜਿਹੜੇ ਬੇਟੇ ਦੀ ਜਿਹੜੀ ਸਜ਼ਾ ਆ ਉਹਨੂੰ ਉਹਨਾਂ ਬਲੱਡ ਮਨੀ ਦੇ ਵਿੱਚ ਕਨਵਰਟ ਕਰਤਾ ਹੈ ਤੇ ਮਾਫ ਕਰ ਦਿੱਤੀ ਗਈ। ਉਹ ਕਹਿੰਦੇ ਆ ਕਿ ਤੁਸੀਂ 2,66,666 ਦਿਰਾਮ ਦਓਗੇ ਤੇ ਤੁਹਾਡਾ ਜਿਹੜਾ ਬੱਚਾ ਆ ਅਸੀਂ ਉਹ ਮਤਲਬ ਕਿ ਉਹਨਾਂ ਦੀ ਜਿਹੜੀ ਸਜ਼ਾ ਉਹ ਮਾਫ ਆ ਤੇ ਉਹ ਤੁਹਾਡਾ ਬੱਚਾ ਘਰ ਵਾਪਸ ਆਏਗਾ। ਭਾਜੀ ਹੁਣ ਮੇਨ ਜਿਹੜਾ ਮੁੱਖ ਜਿਹੜਾ ਇਹੀ ਇਹਨਾਂ ਦਾ ਮੁੱਦਾ ਕਿ ਇਹਨਾਂ ਕੋਲ ਪੈਸੇ ਨਹੀਂ ਹੈਗੇ, ਇਹ ਗਰੀਬ ਪਰਿਵਾਰ ਆ। ਤੁਸੀਂ ਆਲਰੇਡੀ ਇਹਨਾਂ ਦਾ ਘਰ ਦੇਖ ਲਿਆ ਹੈ, ਛੱਤ ਦੇਖ ਲਈ ਹੈ ਔਰ ਵੇਖ ਲਓ ਕਿੱਦਾਂ ਝੁੱਗੀ ਝੌਂਪੜੀ 'ਚ ਰਹਿੰਦੇ ਆ। ਇਹਨਾਂ ਦੇ ਤਿੰਨ ਬੇਟੇ ਸੀ, ਇੱਕ ਬੇਟੇ ਦੀ ਡੈਥ ਵੀ ਹੋ ਚੁੱਕੀ ਸੀ, ਹੁਣ ਦੋ ਬੇਟੇ ਆ, ਇੱਕ ਬੇਟਾ ਇਹਨਾਂ ਦਾ Dubai ਫਸ ਗਿਆ ਔਰ ਇਹਨਾਂ ਕੋਲ ਕੋਈ ਵੀ ਪੈਸਾ ਇਸ ਸਮੇਂ ਨਹੀਂ ਹੈਗਾ। ਇਹ ਮਤਲਬ ਕਿ ਇੰਨੇ ਯੋਗ ਨਹੀਂ ਹੈਗੇ, ਕੈਪੇਬਲ ਕਾਬਿਲ ਨਹੀਂ ਹੈ ਕਿ ਮਤਲਬ ਕਿ ਪੈਸੇ ਇਹਨਾਂ ਕੋਲੋਂ ਆਪਣੇ ਖੁਦ ਬਖੁਦ ਇਹ ਤਾਰ ਸਕਣ। ਹੁਣ ਇੱਕੋ ਹੀ ਮਤਲਬ ਕਿ ਜਿਹੜੇ ਇੱਕ ਸਰਕਾਰ ਕੋਲ ਵੀ ਜਿਵੇਂ ਇਹਨਾਂ ਗੁਹਾਰ ਲਗਾਈ ਸੀ, ਹੁਣ ਮਤਲਬ ਜਿਹੜੇ ਦਾਨੀ ਸੱਜਣ ਵੀਰਾਂ ਅੱਗੇ ਵੀ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕੁਝ ਥੋੜ੍ਹਾ ਥੋੜ੍ਹਾ ਜਿਵੇਂ ਕਹਿੰਦੇ ਆ ਭਾਜੀ ਬੂੰਦ ਬੂੰਦ ਨਾਲ ਤਲਾਬ ਭਰ ਜਾਂਦਾ, ਜੇ ਕੁਝ ਇਹਨਾਂ ਨੂੰ ਡੋਨੇਟ ਕੀਤਾ ਜਾਵੇ, ਦਾਨ ਕੀਤਾ ਜਾਵੇ ਥੋੜ੍ਹਾ ਥੋੜ੍ਹਾ ਇਸ ਪਰਿਵਾਰ ਨੂੰ, ਤੇ ਇਹਨਾਂ ਦੇ ਬੱਚਾ ਬੜੀ ਜਲਦੀ ਘਰ ਆ ਸਕਦਾ ਹੈ। ਮਤਲਬ 12 ਲੱਖ ਰੁਪਏ ਜਿੰਨੇ ਵੀ ਮਤਲਬ ਅਕੋਰਡਿੰਗਲੀ ਜਿੰਨਾ ਵੀ ਮਤਲਬ ਬਣਦਾ ਪਿਆ ਅਮਾਊਂਟ, ਉਹਨਾਂ ਮਤਲਬ ਇਹਨਾਂ ਦਾ ਇਕੱਠਾ ਹੋ ਜਾਵੇ ਔਰ ਇਹਨਾਂ ਦਾ ਬੱਚਾ ਘਰੇ ਆ ਸਕਦਾ।
Bureau report, SMZ news Punjab.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ।
26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।